ਕ੍ਰਿਸ਼ਨ ਮੁਰਾਰੀ,
ਇੱਥੇ ਹੋਏ ਕ੍ਰਿਸ਼ਨ ਮੁਰਾਰੀ,
ਇੱਥੇ ਪ੍ਰਗਟੇ ਰਾਮ ਅਪਾਰੀ,
ਇੱਥੇ ਪ੍ਰਗਟੇ ਰਾਮ ਅਪਾਰੀ।
ਰਿਸ਼ੀਆਂ ਦੀ ਧਰਤ ਪਿਆਰੀ,
ਰਿਸ਼ੀਆਂ ਦੀ ਧਰਤ ਪਿਆਰੀ।
ਪ੍ਰਣਾਮ ਉਹਨਾਂ ਨੂੰ ਕਰਨਾ, ਦੇਸ਼ ਤੇ ਮਰਨਾ, ਧਰਮ ਤੇ ਮਰਨਾ।
ਪ੍ਰਣਾਮ ਉਹਨਾਂ ਨੂੰ ਕਰਨਾ, ਦੇਸ਼ ਤੇ ਮਰਨਾ, ਧਰਮ ਤੇ ਮਰਨਾ।
ਉਹ ਅਨੰਦਪੁਰ ਹੋਲਾ ਹੋਲਾ ਜੀ ਖੇਡੇ ਗੁਜਰੀ ਦਾ ਲਾਲ।
ਅਨੰਦਪੁਰ ਹੋਲਾ ਹੋਲਾ ਜੀ ਖੇਡੇ ਗੁਜਰੀ ਦਾ ਲਾਲ। ਅਨੰਦਪੁਰ ਹੋਲਾ ਹੋਲਾ ਜੀ ਖੇਡੇ ਗੁਜਰੀ ਦਾ ਲਾਲ। ਅਨੰਦਪੁਰ ਹੋਲਾ ਹੋਲਾ ਜੀ ਖੇਡੇ ਗੁਜਰੀ ਦਾ ਲਾਲ। ਹੋਲਾ ਹੋਲਾ ਖੇਡੇ ਹੋਲਾ ਖੇਡੇ ਬਾਜਾਂ ਵਾਲੇ।
ਹੋਲਾ ਜੀ ਖੇਡੇ ਗੁਜਰੀ ਦਾ ਲਾਲ। ਹੋਲਾ ਜੀ ਖੇਡੇ ਗੁਜਰੀ ਦਾ ਲਾਲ। ਹੋਲਾ ਜੀ ਖੇਡੇ ਗੁਜਰੀ ਦਾ ਲਾਲ।
ਅ, ਡਾਕਟਰ ਸਾਹਿਬ ਜੀ, ਅੱਜ ਹੋਲੀ ਦਾ ਤਿਉਹਾਰ ਮਨਾ ਰਹੇ ਜੇ ਤੇ ਕੀ ਕਹਿਣਾ ਚਾਹੋਗੇ?
ਸਾਰਿਆਂ ਨੂੰ ਇਹ ਗੱਲ ਕਹਿਣੀ ਚਾਹਾਂਗੇ ਕਿ ਮਿਲ ਕੇ ਸਾਰੇ ਜਣੇ ਹੋਲੀ ਮਨਾਓ। ਆਪਸ ਵਿੱਚ ਜਿਹੜੇ ਲੜੇ ਝਗੜੇ ਆ, ਉਹ ਵੀ ਇਕੱਠੇ ਹੋ ਕੇ ਇਸ ਤਿਉਹਾਰ ਦਾ ਆਨੰਦ ਮਨਾਓ ਤੇ ਸਾਰਿਆਂ ਨੂੰ ਮੇਰੇ ਵੱਲੋਂ ਹੋਲੀ ਦੀ ਸੌ ਸੌ ਮੁਬਾਰਕ।
ਹਾਂਜੀ ਓਂਕਾਰ ਜੀ, ਜੋ ਅੱਜ ਦਾ ਹੋਲੀ ਦਾ ਤਿਉਹਾਰ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਅੱਜ ਦਾ ਜੋ ਹੋਲੀ ਦਾ ਤਿਉਹਾਰ ਹੈ, ਸਾਡੇ ਇ- ਇਤਿਹਾਸ ਇਹ ਹੈ ਕਿ ਭਗਤ ਪ੍ਰਹਲਾਦ ਜੀ ਦੀ ਰੱਖਿਆ ਕਰਨ ਵਾਸਤੇ ਹੋਲਿਕਾ, ਜੋ ਕਿ ਭਗਤ ਪ੍ਰਹਲਾਦ ਜੀ ਨੂੰ ਅੱਗ ਦੇ ਵਿੱਚ ਲੈ ਕੇ ਉਸ ਨੂੰ ਮਾਰਨਾ ਚਾਹੁੰਦੀ ਸੀ, ਲੇਕਿਨ ਪਰਮ ਪਿਤਾ ਪਰਮਾਤਮਾ ਨੇ ਉਸ ਦੀ ਰੱਖਿਆ ਕੀਤੀ ਅਤੇ ਹੋ- ਹੋਲਿਕਾ ਨੂੰ ਹੋਲਿਕਾ ਨੂੰ ਮਾਰਿਆ ਅਤੇ ਆਪਣੇ ਭਗਤ ਦੀ ਰੱਖਿਆ ਕੀਤੀ।
ਹੋਲੀ ਦਾ
ਇਸੇ ਤਰ੍ਹਾਂ ਹੀ ਅੱਜ ਦਾ ਉਸ ਹੋਲਿਕਾ ਦਾ ਨਾਮ ਤੋਂ ਹੀ ਹੋਲੀ ਦਾ ਜੋ ਤਿਉਹਾਰ ਸ਼ੁਰੂ ਹੋਇਆ ਔਰ ਅੱਜ ਦਾ ਜੋ ਅਹ, ਤਿਉਹਾਰ ਹੈ, ਔਰ ਸਾਨੂੰ ਇਸ ਤਿਉਹਾਰ ਨੂੰ ਬੜਾ ਖੁਸ਼ੀ ਨਾਲ ਮਨਾਉਣਾ ਚਾਹੀਦਾ ਹੈ। ਮੈਂ ਸਾਰਿਆਂ ਨੂੰ ਇਹੋ ਹੀ ਕਹਾਂਗਾ ਕਿ ਅੱਜ ਦਾ ਤਿਉਹਾਰ ਬੜਾ ਅਹ, ਚਾਵਾਂ ਨਾਲ ਮਨਾਓ ਔਰ ਸਾਰਿਆਂ ਦੀ ਜ਼ਿੰਦਗੀ ਵਿੱਚ ਜਿਸ ਤਰ੍ਹਾਂ ਹੀ ਰੰਗ ਬਰੰਗੇ ਹੋਲੀ ਦਾ ਦੇ ਰੰਗ ਨੇ, ਇਸੇ ਤਰ੍ਹਾਂ ਖੁਸ਼ੀਆਂ ਨਾਲ ਭਰਿਆ ਰਹੇ। ਮੈਂ ਸਾਰਿਆਂ ਨੂੰ ਇਹ ਕਹਾਂਗਾ ਕਿ ਅੱਜ ਹੋਲੀ ਦਾ ਬੜੇ ਹਰਸ਼ੋ ਉਲਾਸ ਨਾਲ ਮਨਾਉਣਾ ਚਾਹੀਦਾ ਹੈ।
ਠੀਕ ਹੈ ਜੀ, ਧੰਨਵਾਦ ਜੀ। ਇਹ ਹੋਲੀ ਤਿਉਹਾਰ ਬਾਰੇ ਦੇਸ਼ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਇਹ ਜਿਹੜਾ ਸਾਡਾ ਹੋਲੀ ਤਿਉਹਾਰ ਹੈ, ਪੂਰੇ ਇੰਡੀਆ ਵਿੱਚ ਬੜਾ ਬੜਾ ਹਰਸ਼ੋਉੱਲਾਸ ਨਾਲ ਮਨਾਇਆ ਜਾਂਦਾ ਹੈ।
ਹਾਂਜੀ।
ਖਾਸ ਕਰ ਜਿਹੜਾ ਤਿਉਹਾਰ ਹੈ, ਇਹ ਮਹਾਰਾਸ਼ਟਰ ਦੇ ਵਿੱਚ ਬਹੁਤ ਅੱਛੀ ਤਰ੍ਹਾਂ ਮਨਾਇਆ ਜਾਂਦਾ ਹੈ ਔਰ ਸਾਰੇ ਦੇਸ਼ ਦੇ ਵਿੱਚ ਹੀ ਬਹੁਤ ਅੱਛੀ ਤਰ੍ਹਾਂ ਮਨਾਇਆ ਜਾਂਦਾ ਹੈ। ਮੈਂ ਇਹੋ ਹੀ ਕਹਿਣਾ ਚਾਹਾਂਗਾ, ਜਿਸ ਤਰ੍ਹਾਂ ਇਹ ਹੋਲੀ ਤਿਉਹਾਰ ਹੈ, ਇਹ ਵੱਖਰੇ ਵੱਖਰੇ ਰੰਗ ਨੇ, ਇਸ ਤਰ੍ਹਾਂ ਹੀ ਜ਼ਿੰਦਗੀ ਦੇ ਵਿੱਚ ਹਰ ਆਦਮੀ ਦੇ ਰੰਗ ਜਿਹੜੇ ਆ ਪੂਰੇ ਹੋਣੇ ਜ਼ਰੂਰੀ ਹੈ, ਜਦ ਕਿ ਸਾਨੂੰ ਮੇਲ ਮਿਲਾਪ ਨਾਲ ਇਹ ਇਹੋ ਦਰਸਾਉਂਦਾ, ਇੱਕ ਦੂਜੇ ਨਾਲ ਮੇਲ ਮਿਲਾਪ ਕਰਾਉਂਦਾ, ਇੱਕ ਦੂਜੇ ਨੂੰ ਅਸੀਂ ਗਲੇ ਮਿਲਦੇ ਹਾਂ, ਖੁਸ਼ੀਆਂ ਮਨਾਉਂਦੇ ਹਾਂ, ਕੀਰਤਨ ਕਰਦੇ ਹਾਂ। ਜਦ ਕਿ ਵਰਿੰਦਾਵਨ ਦੇ ਵਿੱਚ ਹੋਲੀ ਹੋਲੀ ਜਿਹੜੀ ਹੈ ਬਹੁਤ ਮਸ਼ਹੂਰ ਹੈ। ਹੋਲੀ ਦਾ ਤਿਉਹਾਰ ਜਿਹੜਾ ਹੈ ਇੱਥੋਂ ਹੀ ਮਨਾਇਆ ਗਿਆ।
ਠੀਕ ਹੈ ਜੀ, ਧੰਨਵਾਦ ਜੀ।
ਹਾਂ।